ਥਾਣਾ ਦਿੜ੍ਹਬਾ ਵਿਖੇ ਮੁਕੱਦਮਾ ਨੰਬਰ ਸੱਠ ਅ, ਤਰੀਕ ਬਾਈ ਚਾਰ ਪੱਚੀ ਨੂੰ ਇੱਕ ਮੁਕੱਦਮਾ ਰਜਿਸਟਰ ਹੋਇਆ ਸੀ ਚੋਰੀ ਦਾ। ਉਹਦੇ ਵਿੱਚ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਵੀ ਇੱਕ ਬੰਦਾ ਜਿਹਦਾ ਨਾਮ ਜੋਗਾ ਸਿੰਘ ਹੈ, ਉਹ ਆ ਸਮੇਤ ਆਪਣੇ ਸਾਥੀਆਂ ਦੇ ਜਿਹੜਾ ਦਿੜ੍ਹਬਾ ਦਾ ਏਰੀਆ ਵੀ ਦਿੜ੍ਹਬਾ ਏਰੀਆ ਅਤੇ ਜਿਹੜੀਆਂ ਬਾਹਰਲੀਆਂ ਥਾਵਾਂ ਤੇ ਵੀ ਉੱਥੋਂ ਮੋਟਰਸਾਈਕਲ ਚੋਰੀ ਕਰਦਾ ਹੈ ਤੇ ਇਹਦਾ ਸਾਰਾ ਗਿਰੋਹ ਹੈ। ਇਸੇ ਇਨਫੋਰਮੇਸ਼ਨ ਤੇ ਅਸੀਂ ਨਾਕਾਬੰਦੀ ਕੀਤੀ ਸੀ ਡਰੇਨ ਪੁਲ ਜਿਹੜਾ ਗਾਮੜੀ ਰੋਡ ਹੈ ਦਿੜ੍ਹਬਾ, ਉੱਥੋਂ ਸਾਨੂੰ ਜੋਗਾ ਸਿੰਘ ਪੁੱਤਰ ਬਚਿੱਤਰ ਸਿੰਘ, ਜਸਪ੍ਰੀਤ ਸਿੰਘ ਉਰਫ ਬਾਈ ਪੁੱਤਰ ਜਰਨੈਲ ਸਿੰਘ, ਹੈਪੀ ਸਿੰਘ ਪੁੱਤਰ ਰਾਮਫਲ ਸਿੰਘ ਵਾਸੀ ਲਾੜ ਬੰਜਾਰਾ, ਇਹ ਤਿੰਨੇ ਅਕਿਊਜ਼ਡ ਸਾਨੂੰ ਮੌਕੇ ਤੇ ਸਮੇਤ ਇੱਕ ਚੋਰੀ ਦਾ ਮੋਟਰਸਾਈਕਲ ਜਿਹੜੇ ਨੇ ਵੀ ਇਹਨਾਂ ਤੋਂ ਅਸੀਂ ਉੱਥੋਂ ਰਿਕਵਰ ਕੀਤਾ। ਟੋਟਲ ਅਕਿਊਜ਼ਡ ਤਿੰਨ ਨੇ ਜਿਨ੍ਹਾਂ ਦੀ ਮੌਕੇ ਤੇ ਅਰੈਸਟ ਪਾ ਲਈ ਗਈ ਸੀ ਤੇ ਰਿਮਾਂਡ ਦੇ ਟਾਈਮ ਤੇ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਸਾਨੂੰ ਚਾਰ ਮੋਟਰਸਾਈਕਲ ਹੋਰ ਰਿਕਵਰ ਹੋਏ ਨੇ ਜਿਹੜੇ ਇਹਨਾਂ ਨੇ ਦਿੜ੍ਹਬਾ ਤੇ ਧੂਰੀ ਦੇ ਏਰੀਆ ਤੋਂ ਚੋਰੀ ਕੀਤੇ ਸੀ। ਵੀ ਪੁਲਿਸ ਜਿਹੜੀ ਹੈ ਉਹ ਪਬਲਿਕ ਦੀ ਮਦਦ ਲਈ ਜਿਹੜੇ ਵੀ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਚਾਹੇ ਉਹ ਫੋਨ ਸਨੈਚ ਕਰਕੇ ਜਾਂ ਉਹਨਾਂ ਦੇ ਵਹੀਕਲ ਚੋਰੀ ਕਰਕੇ, ਮਤਲਬ ਪੁਲਿਸ ਡਟ ਕੇ ਉਹਨਾਂ ਤੇ ਲੱਗੀ ਹੋਈ ਹੈ ਤੇ ਜਿੱਦਾਂ ਵੀ ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਹੈ, ਵੱਡਾ ਜਾਂ ਛੋਟਾ, ਅਸੀਂ ਉਹ ਤੇ ਠੱਲ ਪਾਉਣ ਤੇ ਲੱਗੇ ਹੋਏ ਹਾਂ।